ਸੋ ਹੁਣ ਹਵਾ ਇਹੀ ਹੈ, ਕਿਤੇ ਵੀ ਜਾਂਦੇ ਆ ਲੋਕੀ ਭੱਜ ਕੇ ਮਿਲਣ ਆਉਂਦੇ ਆ, ਹੱਥ ਚੱਕਦੇ ਆ, ਖੁਸ਼ ਹੋ ਕੇ ਲੰਘਦੇ ਆ। ਲੋਕਾਂ ਦਾ ਇਹਦਾ ਮਤਲਬ ਵੇਖ ਲਿਆ ਲੋਕਾਂ ਨੇ ਸਾਰਾ ਕੁਝ। 5 ਸਾਲ ਕਾਂਗਰਸ ਦੇ ਵੇਖ ਲਏ ਤੇ 4 ਸਾਲ ਆ ਗੱਪੀ ਪਾਰਟੀ ਦੇ ਵੇਖ ਲਏ ਆਪਾਂ ਸਾਰਿਆਂ ਨੇ। ਇਹਨਾਂ ਦਾ ਤਾਂ ਕੰਮ ਖਤਮ ਹੀ ਹੈ, ਲੜਾਈ ਤਾਂ ਆਪਣੀ ਕਾਂਗਰਸ ਪਾਰਟੀ ਨਾਲ ਹੋਊ। ਵੀਰੋ, ਇਲੈਕਸ਼ਨਾਂ ਬਹੁਤ ਲੜ ਲਈਆਂ, ਸੇਵਾ ਤੁਹਾਡੀ ਬਹੁਤ ਕੀਤੀ ਹੈ, ਤੁਸੀਂ ਵੀ ਮੇਰੀ ਮਦਦ ਬਹੁਤ ਕੀਤੀ ਹੈ। ਤੁਹਾਡਾ ਜਿੰਨਾ ਧੰਨਵਾਦ ਕੀਤਾ ਜਾਵੇ ਥੋੜਾ, ਬਹੁਤ ਮਦਦ ਕੀਤੀ ਹੈ। ਕੰਮ ਵੀ ਆਪਣੇ ਹਲਕੇ ਦੇ ਜਿੰਨੇ ਹੋਏ ਆ, ਪੰਜਾਬ 'ਚ ਇੱਕ ਦੋ ਹਲਕੇ ਭਾਵੇਂ ਮੁਕਾਬਲਾ ਕਰਨ, ਨਹੀਂ ਕਰ ਨਹੀਂ ਸਕਦੇ ਆਪਣੇ ਨਾਲ ਕੋਈ ਮੁਕਾਬਲਾ। ਜਿੰਨੇ ਕੰਮ ਆਪਣੀ ਪਾਰਟੀ ਨੇ ਕੀਤੇ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੇ ਆ, ਕੋਈ ਕਰ ਨਹੀਂ ਸਕਦਾ। ਸਭ ਤੋਂ ਵੇਖੋ, ਜੇ ਇਕੱਲੇ ਬਿਜਲੀ ਦੇ ਕਨੈਕਸ਼ਨ ਜਿਹੜੇ ਦਿੱਤੇ ਆ ਮੋਟਰਾਂ ਦੇ ਆਪਾਂ, ਜੇ ਇਕੱਲੇ ਉਹੀ ਵੋਟਾਂ ਪਾ ਦਿਆ ਕਰਨ, ਉਹਦੇ ਨਾਲ ਹੀ ਜਿੱਤ ਜਾਂਗੇ ਆਪਾਂ। ਯਾਰ, ਉਹ ਇੰਨੇ ਕਨੈਕਸ਼ਨ ਦਿੱਤੇ ਤੁਹਾਨੂੰ, ਪਹਿਲਾਂ OIT ਰਾਹੀਂ, ਫਿਰ 12 ਤੋਂ 17 ਤਾਈਂ ਊਂ ਦਿੱਤੇ ਕਨੈਕਸ਼ਨ ਚੇਅਰਮੈਨ ਦੇ ਕੋਟੇ ਚੋਂ ਕਰਕੇ, ਤੇ ਇੰਨੇ ਕਨੈਕਸ਼ਨ ਤੁਹਾਨੂੰ ਬਚਾਤਾ ਕਿੰਨੇ ਵੱਡੇ ਖਰਚਿਆਂ ਤੋਂ, ਤੇਲ ਤੋਂ, ਹੋਰਾਂ ਤੋਂ, ਤੇ ਤੁਸੀਂ ਵੋਟ ਪਾਉਂਦੇ ਹੀ ਥੱਕ ਜਾਂਦੇ ਆ, ਵੋਟ ਪਾ ਕੇ ਉਲਟ ਪਾਸੇ ਤੁਰੇ ਜਾਂਦੇ ਆ, ਗਲਤ ਪਾਸੇ ਤੁਰੇ ਜਾਂਦੇ ਆ। ਤੇ ਹੁਣ 9 ਸਾਲ ਹੋ ਗਏ, ਮਿਲਿਆ ਕਿਸੇ ਨੂੰ ਕਨੈਕਸ਼ਨ? ਮਿਲਿਆ ਕਿਸੇ ਨੂੰ? 18 18 20 20 ਲੱਖ ਦਾ ਕਨੈਕਸ਼ਨ ਹੈ ਜਿਹੜਾ ਤੁਹਾਨੂੰ ਅਕਾਲੀ ਦਲ ਨੇ ਮੁਫਤ ਦਿੱਤਾ ਹੈ। ਕੁਛ ਤਾਂ ਗੁਣ ਮੰਨਿਆ ਕਰੀਏ ਆਪਾਂ ਯਾਰ। ਕੋਈ ਨਹੀਂ, ਜਿਹੜੇ ਰਹਿ ਗਏ ਹੁਣ ਦੇ ਦਿਆਂਗੇ, ਤੁਹਾਡੇ ਨਾਲ ਵਾਅਦਾ ਗੁਰਦੁਆਰੇ 'ਚ, ਜਿਹੜੇ ਰਹਿ ਗਏ ਹੁਣ ਦੇ ਦਿਆਂਗੇ, ਸਾਲ ਰਹਿ ਗਿਆ, ਦੇ ਦਿਆਂਗੇ ਉਹਨਾਂ ਨੂੰ, ਕੋਈ ਫਰਕ ਨਹੀਂ ਪੈਂਦਾ। ਸੋ ਤੁਸੀਂ ਪਾਰਟੀ ਨੂੰ ਤਕੜੇ ਕਰਨਾ ਹੈ, ਪਾਰਟੀ ਨੂੰ। ਵਰਕਰ ਆਪਣੇ ਸਾਰਿਆਂ ਤੋਂ ਵੱਧ ਤਕੜੇ ਨੇ, ਸਾਰਿਆਂ ਤੋਂ ਵੱਧ ਹਲਕਿਆਂ ਨਾਲੋਂ ਆਪਣੇ ਵਰਕਰ ਤਕੜੇ ਨੇ, ਪਰ ਕਈ ਵਾਰੀ ਢਿੱਲੇ ਪੈ ਜਾਂਦੇ ਨੇ, ਜਿਵੇਂ ਪਿਛਲੀ ਵਾਰ ਹੋਇਆ ਜਾਂ ਤਰਨ ਤਾਰਨ ਹੋਇਆ, ਕਾਂਗਰਸ ਨੇ ਵੋਟਾਂ ਨਹੀਂ ਪਾਈਆਂ। ਇੱਥੇ ਵੀ ਆਪਣਾ ਵੀ ਤਾਂ ਹੀ ਕਾਂਗਰਸ ਵਾਲੀ ਥੱਲੇ ਬੈਠ ਗਈ। ਹੋਰਾਂ ਥਾਈਂ ਵੀ ਅੱਗੇ ਹੋਇਆ ਸੀ। ਪੰਜਾਬ 'ਚ 58 ਸੀਟਾਂ ਇਹੋ ਜਿਹੀਆਂ ਸੀ ਜਿੱਥੇ ਕਾਂਗਰਸ ਦੇ ਤੀਜੇ ਨੰਬਰ ਤੇ ਸੀ ਤੇ ਆਪਾਂ ਦੂਜੇ ਨੰਬਰ ਤੇ ਸੀ। ਕਾਂਗਰਸ ਨੂੰ ਵੋਟ ਘੱਟ ਪੈਣ ਕਰਕੇ ਆਪਾਂ ਹਾਰੇ ਉਹ ਸੀਟਾਂ, ਨਹੀਂ ਆਪਾਂ ਹਾਰਦੇ ਨਹੀਂ ਸੀ 58 ਸੀਟਾਂ। ਸੋ ਇਸ ਕਰਕੇ ਚਲੋ ਉਹਦਾ ਹਨੇਰੀ ਸੀ ਪਿਛਲੀ ਵਾਰ, ਲੋਕਾਂ ਨੇ ਵੇਖਣਾ ਸੀ, ਲਾਹ ਲਿਆ ਚਾਅ, ਵੇਖ ਲਿਆ, ਸਾਰਾ ਕੁਝ ਕਰ ਲਿਆ। ਸੋ ਹੁਣ ਤਕੜੇ ਹੋਣਾ ਹੈ। ਗੱਲਾਂ ਤਜਰਬਾ ਬਹੁਤ ਹੋ ਗਿਆ, ਗੱਲਾਂ ਬਹੁਤ ਵੇਖੀਆਂ। ਮੈਨੂੰ ਐਂ ਹੁੰਦਾ ਸੀ ਵੀ ਕੋਈ ਆਵੇ ਤੇ ਰਾਜੀ ਜਾਵੇ। ਕੋਈ ਸਰਕਾਰ ਨੇ ਤਾਕਤ ਦਿੱਤੀ ਹੈ, ਵਜ਼ੀਰੀਆਂ ਮਿਲੀਆਂ, ਸਬੱਬੀ ਮਿਲਦੀਆਂ ਹੁੰਦੀਆਂ ਨੇ, ਸਾਰਿਆਂ ਨੂੰ ਤਾਂ ਮਿਲਦੀਆਂ ਨਹੀਂ, ਵੀ ਕੋਈ ਨਾਰਾਜ਼ ਨਾ ਜਾਵੇ। ਕੋਈ ਆਉਂਦਾ ਤਾਂ ਆਉਣ ਦਿਓ, ਮਿਲ ਲੈਣ ਦਿਓ। ਕਈ ਬੰਦੇ ਗਲਤ ਕੰਮ ਵੀ ਕਰ ਗਏ, ਕਈ ਠੱਗੀਆਂ ਲਾ ਕੇ ਵੀ ਤੁਰ ਗਏ। ਸਾਰਿਆਂ ਤੋਂ ਠੱਗੀਆਂ ਮੈਂ ਦੱਸਦਾ ਤੁਹਾਨੂੰ, ਅਹੁਦੇਦਾਰ ਸੀ ਜਿਹੜਾ, ਜੇ ਜ਼ਿਆਦਾ ਗਦਾਰੀਆਂ ਕੀਤੀਆਂ ਤਾਂ ਅਹੁਦੇਦਾਰਾਂ ਨੇ ਕੀਤੀਆਂ ਨੇ, ਮੈਂ ਤੁਹਾਨੂੰ ਦੱਸ ਦਿੰਦਾ, ਆਮ ਵਰਕਰਾਂ ਨੇ ਨਹੀਂ ਕੀਤੀਆਂ। ਜਿਹੜੇ ਆਮ ਵਰਕਰ ਸੀ ਛੋਟੇ ਵਿਚਾਰੇ, ਉਹਨਾਂ ਨੇ ਨਹੀਂ ਕੀਤੀਆਂ। ਵੱਡੀਆਂ ਵੱਡੀਆਂ ਪ੍ਰਧਾਨਗੀਆਂ ਵਾਲੇ ਭੱਜੇ, ਜਿਹੜੇ ਸੀ ਨਾ ਪ੍ਰਧਾਨ ਬਣਾਏ, ਕੋਈ ਮਿਊਨਿਸਪੈਲਿਟੀ ਦਾ ਬਣਾਤਾ, ਕੋਈ ਹੋਰ ਕਾਸੇ ਦਾ ਬਣਾਤਾ, ਉਹ ਭੱਜੇ ਨਹੀਂ ਜ਼ਿਆਦਾ, ਦੂਜੇ ਨਹੀਂ ਭੱਜੇ, ਥੱਲੇ ਵਾਲੇ ਵਰਕਰ ਨਹੀਂ ਭੱਜੇ ਜਮੇ। ਚਲੋ ਕੋਈ ਗੱਲ ਨਹੀਂ, ਇਹ ਹੁੰਦਾ ਹੀ ਹੈ ਸਮਾਂ, ਹੋ ਜਾਣਗੀਆਂ ਇਹੋ ਜਿਹੀਆਂ ਗੱਲਾਂ। ਹੁਣ ਤਕੜੇ ਕਿਸੇ ਦੂਜੇ ਪਿੰਡ 'ਚ ਦੂਜੇ ਪਿੰਡ ਦਾ ਦਖਲ ਨਹੀਂ ਚੱਲੂਗਾ। ਮਤ ਸੋਚੋ ਕਿ ਦੂਜੇ ਪਿੰਡ ਦੇ ਵਿੱਚ ਮੈਂ ਜਾ ਕੇ ਕੰਮ ਕਰਾਈ ਜਾਊਂ, ਜਿਵੇਂ ਅੱਗੇ ਅੱਗੇ ਹੁੰਦੇ ਰਹੇ ਆ। ਉਹਨਾਂ ਬੰਦਿਆਂ ਨੇ ਵੀ, ਆਪਣੇ ਵਰਕਰਾਂ ਨੇ ਵੀ ਖਰਾਬ ਕਰਿਆ, ਜਿਹੜੇ ਦੂਜੇ ਪਿੰਡਾਂ 'ਚ ਜਾ ਕੇ ਟੰਗ ਅੜਾ ਲੈਂਦੇ ਸੀ। ਉੱਥੇ ਵੀ ਝਗੜੇ ਹੋਏ, ਇੱਕ ਦੀ ਦੂਜੇ ਦੀ ਗਲਤ ਮਦਦ ਕਰਤੀ, ਉਹਦੇ ਨਾਲ ਵੀ ਨੁਕਸਾਨ। ਤੇ ਇਹ ਆਪਣੀ ਆਪਣੀ ਤਾਂ ਜਥੇਬੰਦੀ ਹਰੇਕ ਪਿੰਡ ਦੇ ਵਿੱਚ ਹੈ, ਤੇ ਉਹ ਪਿੰਡ ਦੀ ਜਥੇਬੰਦੀ ਨੂੰ ਕਿਉਂ ਨਹੀਂ ਇਹ ਬੰਦਾ ਨਾਲ ਲੈ ਕੇ ਆਉਂਦਾ? ਇੰਨੀ ਦੂਰ ਤੇਰੇ ਕੋਲੇ ਗਿਆ, ਉੱਥੇ ਤੈਨੂੰ ਘਾਲਿਆ ਜਾ ਕੇ, ਤੇ ਪਿੰਡ 'ਚ ਉਹਦੇ ਅਕਾਲੀ ਹੈਗੇ ਆਪਣੇ, ਉਹਨਾਂ ਨੂੰ ਕਿਉਂ ਨਹੀਂ ਲਾ ਕੇ ਆਉਂਦਾ ਨਾਲ? ਨਾ ਕਰਾਓ ਕਾਂਗਰਸੀਆਂ ਦੇ ਕੰਮ ਜਾਂ ਆਪ ਵਾਲਿਆਂ ਦੇ, ਹਟ ਜਾਓ ਹਲੇ ਵੀ। ਸੋ ਇਸ ਕਰਕੇ ਤੁਸੀਂ ਵੀ ਹੁਣ ਫੈਸਲਾ ਕਰ ਲਓ ਕਿ ਨਾ ਅਸੀਂ ਕੰਮ ਕਾਂਗਰਸੀ ਦਾ ਕਰਾਉਣਾ, ਨਾ ਆਪ ਵਾਲੇ ਦਾ ਕਰਾਉਣਾ। ਰਾਜ ਤੁਹਾਡਾ ਆਊਗਾ, 100% ਆਊਗਾ, ਰੋਕ ਨਹੀਂ ਸਕਦੇ ਹੁਣ ਦੁਨੀਆ ਦੀ ਕੋਈ ਤਾਕਤ, ਰਾਜ ਤੁਹਾਡਾ ਹੀ ਹੋਣਾ ਤੇ ਤੁਹਾਡੇ ਮੁਤਾਬਕ ਹੀ ਕੰਮ ਹੋਣੇ ਆ। ਇੱਕ ਵਾਰੀ ਰਾਜ ਪ੍ਰਮਾਤਮਾ ਸੱਚੇ ਪਾਤਸ਼ਾਹ ਲਿਆਵੇ ਆਪਣਾ, ਜਿਹੜੇ ਆ ਕੰਮ ਹੈ ਜਿਹੜੇ ਰੁਕੇ ਪਏ ਆ, ਜਿਹੜੇ ਰਹਿ ਗਏ, ਸੜਕਾਂ ਟੁੱਟੀਆਂ ਪਈਆਂ, ਪਿੰਡਾਂ 'ਚ ਕੋਈ ਕੰਮ ਹੈ ਨਹੀਂ, ਬੁਰਾ ਹਾਲ ਹੈ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ 9 ਸਾਲਾਂ ਦੇ ਵਿੱਚ, ਕੋਈ ਕੰਮ ਹੀ ਨਹੀਂ ਹੋਇਆ, ਕਿਸੇ ਕਿਸਮ ਦਾ ਵੀ ਕੰਮ ਹੋਇਆ। ਜਿਵੇਂ ਕਿਹਾ ਕਨੈਕਸ਼ਨ ਹੈ, ਕਨੈਕਸ਼ਨ ਵੀ ਨਹੀਂ ਕਿਸੇ ਨੂੰ ਦਿੱਤਾ, ਹੋਰ ਵੀ ਪਾਣੀ ਨਹੀਂ ਆਉਂਦਾ ਨਹਿਰਾਂ ਦੇ ਵਿੱਚ, ਬੁਰਾ ਹਾਲ ਹੈ ਸਾਰਾ। ਸੋ ਇਸ ਕਰਕੇ ਮੇਰਾ ਮਨ ਹੈ ਕਿ ਐਤਕੀ ਦੀ ਵਾਰੀ ਕੰਮ ਮੁਕਾ ਦਈਏ ਸਾਰੇ। ਹਲਕੇ ਦੇ ਜਿੰਨੇ ਵੀ ਕੰਮ ਰਹਿੰਦੇ ਆ, ਚਾਹੇ ਪਿੰਡ ਦੇ ਆ ਚਾਹੇ ਸ਼ਹਿਰ ਦੇ ਆ, ਉਹ ਮੁਕਾ ਦਈਏ ਸਾਰੇ। ਇੰਨੇ ਕੰਮ ਆਪਾਂ ਕਰੀਏ ਜਿਹੜੇ ਰਹਿੰਦੇ ਆ। ਵੈਸੇ ਤਾਂ ਰਹਿੰਦੇ ਹੀ ਕੰਮ ਥੋੜੇ ਆਪਣੇ ਹਲਕੇ 'ਚ। ਕੰਮ ਤਾਂ ਹੁਣ ਆਪਾਂ ਨੂੰ ਨਵਾਂ ਤਾਂ ਸੜਕਾਂ ਦਾ ਕਰਨਾ ਪਊਗਾ, ਸੜਕਾਂ ਸਾਰੀਆਂ ਹੀ ਟੁੱਟ ਗਈਆਂ, ਇਹ ਹੁਣ ਆਪਾਂ ਨੂੰ ਬਣਾਉਣੀਆਂ ਪੈਣਗੀਆਂ। ਆਇਆ ਹੋਰ ਨਹੀਂ ਕਿਸੇ ਤੋਂ ਬਣਨੀ, ਥੋੜੀਆਂ ਬਹੁਤੀਆਂ ਬਣਾਉਣਗੇ ਅਗਲੀਆਂ ਗਰਮੀਆਂ 'ਚ, ਬੂਟੀਆਂ 'ਚ ਬਣਾਉਣਗੇ, ਥੋੜੀਆਂ ਬਹੁਤੀਆਂ 20-25% ਬਣਾਉਣਗੇ, ਪੈਸੇ ਪੂਸੇ ਕਰਜ਼ਾ ਕੁਰਜ਼ਾ ਲਿਆ, ਥੋੜੀਆਂ ਜਿਹੀਆਂ ਬਣਾਉਣਗੇ, ਪਰ ਜ਼ਿਆਦਾ ਆਪਾਂ ਨੂੰ ਆਪਾਂ ਹੀ ਅੱਗੇ ਕੀਤੇ ਆ। ਕਿੱਡੀਆਂ ਕਿੱਡੀਆਂ ਚੌੜੀਆਂ ਫੋਰ ਲੇਨ ਸੜਕਾਂ, ਏਮਜ਼ ਵਰਗੇ ਵੱਡੇ ਵੱਡੇ ਹਸਪਤਾਲ, ਸੈਂਟਰ ਦੀਆਂ ਯੂਨੀਵਰਸਿਟੀਆਂ, ਕਿਹੜੇ ਕੰਮ ਨਹੀਂ ਕੀਤੇ ਤੁਹਾਡੇ ਲਈ? ਤੇ ਫਿਰ ਕਿਉਂ ਕੋਈ ਦਾਰੂ ਪੀਣ ਦੇ ਲਾਲਚ 'ਚ ਡਿੱਗ ਪੈਂਦਾ, ਕੋਈ 1000 'ਚ ਵੋਟ ਵੇਚ ਦਿੰਦਾ, ਆਪਣੀ ਜ਼ਮੀਨ ਹੀ ਵੇਚ ਦਿੰਦਾ, ਵੋਟ ਕਾਹਦੀ ਵੇਚਦਾ? ਇਹ ਨਾ ਕੰਮ ਕਰਿਆ ਕਰੋ। 1000 ਰੁਪਇਆ 5 ਸਾਲ ਵਾਸਤੇ, 5 ਸਾਲ ਵਾਸਤੇ 1000 ਚ ਵਿਕ ਜਾਂਦੇ ਆ। ਇਹ ਕੰਮ ਨਾ ਕਰਿਓ, ਕਿਸੇ ਨੂੰ ਨਾ ਕਰ ਦਿਆ ਕਰੋ, ਨਾ ਹੀ ਕਰਿਆ ਕਰੋ, ਨਾ ਇਹਦਾ ਕੋਈ ਫਾਇਦਾ ਇਸ ਗੱਲ ਦਾ। ਸੋ ਤਕੜੇ ਹੋ ਕੇ ਹੋ ਜਾਓ, ਤੁਹਾਡੇ ਪਿੰਡਾਂ ਮੁਤਾਬਕ ਹੀ ਕੰਮ ਹੋਣਗੇ, ਤੁਹਾਡੀ ਜਥੇਬੰਦੀ ਦੇ ਮੁਤਾਬਕ ਹੀ ਕੰਮ ਹੋਣਗੇ। ਪੋਲਿੰਗ ਕਮੇਟੀਆਂ ਬਣਾਤੀਆਂ, ਉਹਨਾਂ ਦੇ ਰਾਹੀਂ ਜ਼ਿਆਦਾ ਕੰਮ ਕਰਿਆ ਕਰਾਂਗੇ। ਸਾਰੇ ਸਿਆਣੇ ਬੰਦੇ ਸਾਰੇ ਉਹਦੇ ਚ ਭਰਤੀ ਹੋਵੋ, ਪੋਲਿੰਗ ਕਮੇਟੀਆਂ 'ਚ, ਉਹਦੇ ਵਿੱਚ ਬਣੋ, ਤੇ ਕੰਮ ਤੁਹਾਡੀ ਮਰਜ਼ੀ ਮੁਤਾਬਕ ਹੋਣਗੇ। ਇੱਕ ਮੇਰੇ ਮਨ ਦੇ ਉੱਤੇ ਬੋਝ ਵੀ ਹੈ, ਠੀਕ ਹੈ ਕਿ ਕੁਝ ਬੰਦੇ ਫਾਇਦੇ ਵੀ ਲੈ ਗਏ, ਪੂਛ ਵੀ ਟੇਢੀ ਰੱਖਦੇ ਹਲੇ ਵੀ, ਫਾਇਦੇ ਵੀ ਲੈ ਗਏ, ਪੂਛ ਵੀ ਟੇਢੀ ਰੱਖਦੇ। ਐਤਕੀ ਹੈ ਕਿ ਵਰਕਰਾਂ ਦੇ ਫਾਇਦੇ ਕਰਨੇ ਆ ਇਕੱਲੇ ਇਕੱਲੇ ਵਰਕਰਾਂ ਦੇ। ਵਰਕਰਾਂ ਨੂੰ ਇੱਜ਼ਤਮਾਨ, ਇੱਜ਼ਤਮਾਨ ਤਾਂ ਤੁਹਾਡਾ ਪਹਿਲਾਂ ਵੀ ਬਹੁਤ ਸੀ। ਆਪਣੀ ਸਰਕਾਰ ਦੇ ਵਿੱਚ ਨਾ ਕਿਸੇ ਮੈਂਬਰ ਦੀ ਮੁੜਦੀ ਸੀ, ਨਾ ਕਿਸੇ ਸਰਪੰਚ ਦੀ ਮੁੜਦੀ ਸੀ, ਨਾ ਕਿਸੇ ਨੰਬਰਦਾਰ ਦੀ ਮੁੜਦੀ ਸੀ, ਨਾ ਕਿਸੇ ਜਥੇਦਾਰ ਦੀ ਮੁੜਦੀ ਸੀ, ਕਿਸੇ ਦੀ ਮੁੜਦੀ ਨਹੀਂ ਸੀ, ਤੇ ਹੁਣ ਵੀ ਨਹੀਂ ਮੁੜੂਗੀ। ਪਰ ਹੁਣ ਕਿਸੇ ਵਰਕਰ ਦੀ ਵੀ ਨਹੀਂ ਮੁੜੂਗੀ, ਕਿਸੇ ਦੀ ਨਹੀਂ ਮੁੜੂਗੀ। ਕੰਮ ਤਾਂ ਤੁਹਾਡੇ ਉਵੇਂ ਚੱਲਣਗੇ। ਇਹਨਾਂ ਵਾਲਾ ਕੰਮ ਨਹੀਂ ਕਿ ਐਮਐਲਏ ਤੁਰਿਆ ਫਿਰਦਾ ਕੋਈ ਸੁਣਦਾ ਨਹੀਂ, ਐਮਐਲਏ ਭੱਜੇ ਫਿਰਦੇ ਕੋਈ ਸੁਣਦੇ ਨਹੀਂ। ਅਫਸਰ ਆਪਣੀਆਂ ਗੱਲਾਂ ਹੁਣ ਮੰਨਣ ਲੱਗ ਗਏ। ਅਫਸਰਾਂ ਨੂੰ ਤਰਨ ਤਾਰਨ ਤੋਂ ਬਾਅਦ ਤਾਂ ਜਮੇ ਪਤਾ ਲੱਗ ਗਿਆ, ਪਹਿਲਾਂ ਵੀ ਆਪਣੀਆਂ ਗੱਲਾਂ ਮੰਨਣ ਲੱਗ ਗਏ ਸੀ, ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਅਗਲਾ ਰਾਜ ਅਕਾਲੀ ਦਲ ਦਾ। ਅਫਸਰ ਹੁਣ ਠੀਕ ਨੇ ਸਾਰੇ, ਇਹਨਾਂ ਦੀ ਮੰਨਣ ਨਾ ਮੰਨਣ, ਆਪਣੀ ਮੰਨਦੇ ਨੇ।
ਤੇ ਆਉਣ ਵਾਲੇ ਸਮੇਂ 'ਚ ਜਿੰਨੇ ਤੁਸੀਂ ਤਕੜੇ ਹੋਵੋਗੇ ਤਾਂ ਤੁਸੀਂ ਬਲਾਕ ਸੰਮਤੀਆਂ ਜਿੱਤਦੇ ਹੋ, ਸਾਰੇ ਅਫਸਰ ਮੈਂ ਤੁਹਾਨੂੰ ਆਪਣੇ ਘਰੇ ਆਉਣਗੇ, ਦੇਖ ਲਓ ਤੁਸੀਂ। ਮੈਨੂੰ ਯਾਦ ਹੈ 96 'ਚ ਜਦੋਂ ਆਪਾਂ ਪਾਰਲੀਮੈਂਟ ਦੀਆਂ 11 ਸੀਟਾਂ ਜਿੱਤ ਗਏ ਸੀ ਤੇ ਡੀਸੀ ਐਸਐਸਪੀ ਬਠਿੰਡਾ ਨੇ ਕਾਂਗਰਸੀ ਰਾਜ ਹੁੰਦਿਆਂ ਸਾਨੂੰ ਪਾਰਟੀ ਕਰੀ ਸੀ ਹੋਟਲ ਦੇ ਵਿੱਚ। ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਅਗਲਾ ਰਾਜ ਇਹਨਾਂ ਦਾ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਬਦਲੀ ਕਰ ਦੇਣਗੇ, ਪਤਾ ਲੱਗ ਜੂਗਾ ਆਪਣੀ ਪਾਰਟੀ ਦਾ ਤੇ ਬਦਲੀ ਕਰ ਦੇਣਗੇ। ਕਹਿੰਦੇ ਕਰ ਦੇਣਗੇ, ਫਿਰ ਕੀ ਹੋ ਜੂ, ਕਰ ਦੇਣਗੇ, ਕਰ ਦੇਣਗੇ। ਇੰਨੇ ਦਲੇਰ ਹੋ ਜਾਂਦੇ ਉਹਦੇ ਅਫਸਰ ਤੋਂ ਪਤਾ ਲੱਗ ਜੇ ਕਿ ਮੂਹਰਲਾ ਰਾਜ ਇਹਨਾਂ ਦਾ ਹੁੰਦਾ। ਸੋ ਇਸ ਕਰਕੇ ਰਾਜ ਹੁਣ ਤੁਹਾਡਾ ਹੈ, ਪਰ ਤਕੜੇ ਹੋ ਕੇ ਲੱਗਣਾ, ਘੋਲ ਨਹੀਂ ਕਰਨੀ, ਗਲਤ ਕੰਮ ਨਹੀਂ ਕਰ। ਗਲਤ ਤਾਂ ਚਲੋ ਵਿੱਚ ਵਿੱਚ ਵਰਕਰ ਹੈ ਜਿੱਥੇ ਕੋਈ ਕਈ ਵਾਰੀ ਹੋ ਵੀ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਤਕੜੇ ਹੋ ਕੇ ਲੱਗਣਾ। ਇਹ ਗੱਲ ਜ਼ਰੂਰ ਹੈ ਕਿ ਕਦਰ ਬੰਦ ਕੰਮ ਵਾਲੇ ਦੀ ਹੋਊਗੀ। ਅੱਜ ਮੈਂ ਕਹਿ ਦੇਣਾ, ਫਿਰ ਕੱਲ ਨੂੰ ਕੋਈ ਗੁੱਸਾ ਨਾ ਮੰਨਿਓ, ਰਾਗ ਵਿਭਾਗ ਆਏ ਤੋਂ ਜਿਹੜਾ ਕੋਈ ਐਵੇਂ ਚੁਗਲੀਆਂ ਕਰੂਗਾ, ਚਾਪਲੂਸੀ ਕਰੂਗਾ, ਮੇਰੇ ਕੋਲੇ ਗੇੜੇ ਕੱਢੀ ਜਾਊਗਾ, ਕੰਮ ਪਿੰਡ 'ਚ ਡੱਕਾ ਹੀ ਨਹੀਂ ਕਰੂਗਾ, ਪਿੰਡ ਦੀ ਜਥੇਬੰਦੀ ਦਾ ਸਾਥ ਹੀ ਨਹੀਂ ਦੇਊਗਾ, ਬਾਹਰ ਬਾਹਰ ਹੀ ਤੁਰਿਆ ਫਿਰੂਗਾ, ਉਹਨਾਂ ਦੀ ਗੱਲ ਨਹੀਂ ਸੁਣੀ ਜਾਣੀ ਹੋਊ। ਕੰਮ ਵਾਲੇ ਦੀ ਜ਼ਿਆਦਾ ਸੁਣੀ ਜਾਊ, ਕੰਮ ਕਰੋ, ਕੰਮ ਵਾਲੇ ਦੀ ਕਦਰ ਹੋਊਗੀ। ਮੌਜ ਤੁਹਾਨੂੰ ਸਭ ਵਧੀਆ ਹੀ ਕਰਾਵਾਂਗੇ, ਜਿਵੇਂ ਜਿਵੇਂ ਤੁਸੀਂ ਕਹੋਗੇ ਉਵੇਂ ਉਵੇਂ ਹੋਊਗਾ, ਜਿੱਥੇ ਤੁਸੀਂ ਕਹੋਗੇ ਉੱਥੇ ਭੇਜਾਂਗੇ, ਸੈਰਾਂ ਵੀ ਕਰਾਵਾਂਗੇ ਤੁਹਾਨੂੰ, ਕੰਮ ਵੀ ਤੁਹਾਡੇ ਹੋਣਗੇ, ਪਿੰਡ ਵੀ ਤੁਹਾਡੇ ਵਧੀਆ ਬਣਾਵਾਂਗੇ, ਸ਼ਹਿਰ ਵੀ ਤੁਹਾਡੇ ਵਧੀਆ ਬਣਾਵਾਂਗੇ, ਕੋਈ ਕਮੀ ਨਹੀਂ ਛੱਡਾਂਗੇ। ਜਿੰਨੀਆਂ ਸਹੂਲਤਾਂ ਵੇਖੋ, ਆਰਓ ਪਿੰਡਾਂ 'ਚ ਲਾਏ ਪਾਣੀ ਪੀਣ ਵਾਲੇ, ਕਿੰਨਾ ਸਸਤਾ ਸੀ ਉਹ, ਪਾਣੀ ਦੀ ਢੋਲੀ ਜੀ ਭਰ ਲੈਂਦੇ ਸੀਗੇ, ਕਿੰਨੀ ਮੌਜ ਬਣੀ ਸੀ। ਬਾਹਲੇ ਪਿੰਡਾਂ 'ਚ ਚੱਲਦੇ ਆ, ਬਾਹਲੇ 'ਚ ਬੰਦ ਹੀ ਹੋ ਗਏ। ਆਹ ਸੇਵਾ ਕੇਂਦਰ ਹਰੇਕ ਪਿੰਡ ਪਿੰਡ ਖੋਲ੍ਹਤੇ ਸੀ, ਕੋਠੇ, ਮਲੂਕੇ, ਭਗਤੇ, ਗੁੰਮਟੀ, ਦਿਆਲਪੁਰੇ, ਭੋਡੀਪੁਰੇ, ਕਿਹੜੇ ਬਸਰੀਕੇ ਵਾਲੇ ਕਿਹੜੇ ਪਿੰਡ 'ਚ ਨਹੀਂ ਸੀ ਖੋਲ੍ਹਿਆ? ਜਵਾਕ ਜਾ ਕੇ ਕੰਮ ਕਰਾ ਲੈਂਦੇ ਸੀ, ਬੰਦ ਕਰਤਾ। ਇਹਨਾਂ ਦਾ ਕੀ ਢਿੱਡ ਦੁਖਦਾ ਸੀ? ਮੁਲਾਜ਼ਮ ਲੱਗੇ ਸੀ ਤਿੰਨ, ਉਹਨਾਂ ਨੂੰ ਤਨਖਾਹ ਮਿਲਦੀ ਸੀ। ਸੋ ਕੰਮ ਤਾਂ ਇਹਨਾਂ ਸਰਕਾਰਾਂ ਨੇ ਬਹੁਤ ਮਾੜੇ ਕੀਤੇ ਆ ਤੇ ਮਾੜੇ ਕੰਮਾਂ ਦੀ ਹੁਣ ਸਜ਼ਾ ਦੇਣ ਦਾ ਵੇਲਾ ਆ ਗਿਆ, ਉਹਨਾਂ ਨੂੰ ਸਜ਼ਾ ਦੇਈਏ। ਪਹਿਲਾਂ ਹੁਣ ਬਲਾਕ ਸੰਮਤੀਆਂ 'ਚ ਦੇਈਏ, ਫਿਰ ਆਪਾਂ ਜ਼ਿਲ੍ਹਾ ਪ੍ਰੀਸ਼ਦ 'ਚ ਦੇਈਏ। ਸਮਾਂ ਆਪਣੇ ਕੋਲ ਬਲਾਕ ਸੰਮਤੀਆਂ ਵਾਸਤੇ ਬਹੁਤਾ ਹੈ ਨਹੀਂ। ਪਿੰਡਾਂ ਦੀ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ, ਜਿਵੇਂ ਮਰਜ਼ੀ ਕਰੋ, ਆਹ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਬੰਦੇ ਤਿਆਰ ਕਰੋ, ਜਿਵੇਂ ਜਿਹੜੇ ਮਰਜ਼ੀ ਕਰੋ। ਜਿਹੜੀ ਜਥੇਬੰਦੀ ਤੋਂ ਨਹੀਂ ਤਿਆਰ ਹੁੰਦਾ ਉਹ ਨਲਾਇਕ ਹੈ, ਫਿਰ ਸਮਝ ਲਓ ਉਹ ਨਲਾਇਕ ਹੈ ਜੀ। ਇੱਕ ਬੰਦਾ ਹੀ ਨਹੀਂ ਪਿੰਡ ਚੋਂ ਥਿਆਉਂਦਾ ਚੋਣ ਲੜਨ ਨੂੰ, ਫਿਰ ਕਾਹਦੀ ਜਥੇਬੰਦੀ ਆ ਆਪਣੀ? ਇੱਕ ਮੈਂ ਗੱਲ ਹੋਰ ਦੱਸ ਦਿੰਦਾ, ਜਿਹੜੀ ਆਪਣੇ ਨਾਲ ਬਹੁਤੀ ਧੱਕਾ ਹੋਇਆ ਸੀ 17 ਦੀਆਂ ਜਿਹੜੀਆਂ ਚੋਣਾਂ ਸੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ, ਗੁੰਡਾਗਰਦੀ ਵੀ ਕਰੀ ਸੀ ਉਹਨਾਂ ਨੇ ਤੇ ਆਪਾਂ ਸਾਰੇ ਜਿੱਤ ਚੱਲੇ ਸੀ। ਤਿੰਨ ਸੰਮਤੀਆਂ ਦਾ ਐਲਾਨ ਫੂਲ ਹੋ ਗਿਆ ਸੀ, ਤਿੰਨ ਦਾ ਭਗਤੇ ਹੋ ਗਿਆ, ਤਿੰਨੇ ਹੀ ਆਪਾਂ ਜਿੱਤ ਗਏ ਸੀ, ਤਿੰਨੇ ਫੂਲ ਵਾਲੀਆਂ, ਤਿੰਨੇ ਭਗਤੇ ਵਾਲੀਆਂ। ਐਲਾਨ ਕਰਤਾ, ਟੀਵੀ ਤੇ ਆ ਗਿਆ, ਹਾਰ ਕੇ ਕਾਂਗਰਸੀ ਬਾਹਰ ਨਿਕਲ ਗਏ। ਪਤਾ ਨਹੀਂ ਰਾਤ ਨੂੰ ਬੰਦ ਕਰਤਾ, ਲਿਸਟ ਰਾਤ ਨੂੰ ਦੂਜਿਆਂ ਦੀ ਲਾਤੀ ਸਾਰਿਆਂ ਨੂੰ, ਮੁੜ ਕੇ ਗਿਣਤੀ ਬੰਦ ਕਰਤੀ।
ਉਹ ਗੁੱਸਾ ਤਾਂ ਬਹੁਤ ਸੀ ਮਨ ਦੇ ਵਿੱਚ ਉਸ ਵੇਲੇ, ਪਰ ਜੇ ਕਿਤੇ ਆਪਣੀ ਬਾਈ 'ਚ ਸਰਕਾਰ ਆ ਜਾਂਦੀ, ਫਿਰ ਤਾਂ ਤੁਸੀਂ ਵੇਖਦੇ ਵੀ ਉਹ ਅਫਸਰਾਂ ਨਾਲ ਹੁੰਦੀ ਕੀ ਸੀ ਜਿਨ੍ਹਾਂ ਨੇ ਆਪਣੇ ਨਾਲ ਧੱਕਾ ਕਰਿਆ ਸੀ ਨਾ, ਫਿਰ ਤੁਸੀਂ ਵੇਖਦੇ ਵੀ ਉਹ ਅਫਸਰਾਂ ਨਾਲ ਕੀ ਹੁੰਦੀ ਫਿਰ। ਪਰ ਕੁਦਰਤੀ ਸਰਕਾਰ ਹੀ ਇਹਨਾਂ ਦੀ ਆ ਗਈ ਕੱਪੀਆਂ ਦੀ ਬਾਈ 'ਚ, ਆਪਣੀ ਸਰਕਾਰ ਨਾ ਆਈ, ਫਿਰ ਉਹਨਾਂ ਨੂੰ ਕਿਵੇਂ ਸਜ਼ਾ ਦੇਈਏ, ਕਾਹਦੀ ਸਜ਼ਾ ਦੇਈਏ ਉਹਨਾਂ ਨੂੰ? ਇਵੇਂ ਹੋਣਾ, ਜੇ ਕੋਈ ਅਫਸਰ ਧੱਕਾ ਕਰੂਗਾ ਤੇ ਸਾਲ ਰਹਿ ਗਿਆ ਟੰਗਿਆ ਜਾਊਗਾ। ਮੈਂ ਕਹਿੰਦਾ ਇੱਥੋਂ ਸਾਰਿਆਂ ਨੂੰ ਸੁਣ ਲੈਣਾ ਆਪਦੇ ਅਫਸਰ ਸਾਰੇ, ਚਾਹੇ ਕੋਈ BDO ਹੈ, ਚਾਹੇ ਕੋਈ ਤਹਿਸੀਲਦਾਰ ਹੈ, ਚਾਹੇ ਕੋਈ DDPO ਹੈ, ਚਾਹੇ ਕੋਈ SDM ਹੈ, ਚਾਹੇ ਕੋਈ DSP ਹੈ, ਚਾਹੇ ਕੋਈ SHO, ਸੁਣ ਲੈ, ਟੰਗਿਆ ਜਾਊਗਾ, ਨਹੀਂ ਬਚਣਾ। ਹੋਰ ਤਾਂ ਕਿਸੇ ਤੋਂ ਬਾਜੂ ਬਾਜੂ, ਆਪਾਂ ਤੋਂ ਨਹੀਂ ਬਚਣਾ। ਸੋ ਇਸ ਕਰਕੇ ਸਾਰਾ ਕੁਝ ਇਸ ਵੇਲੇ ਤੁਹਾਡੇ ਹੱਕ 'ਚ ਹੈ। ਤਕੜੇ ਹੋ ਕੇ, ਜਿਵੇਂ ਮੈਂ ਇੱਥੋਂ ਪਹਿਲਾਂ ਕਿਹਾ ਹਰਿੰਦਰ ਜੀ ਨੇ ਕਿ ਜਿਹੜੇ ਬੰਦੇ ਚੋਣ ਲੜਨਗੇ ਉਹਨਾਂ ਦੀ ਮਦਦ ਵੀ ਕਰਨੀ, ਕੋਈ ਫਰਕ ਨਹੀਂ ਪੈਂਦਾ, ਥੋੜੇ ਥੋੜੇ ਦੀ ਵਧੀਆ ਮਦਦ ਹੋ ਜਾਂਦੀ ਹੈ, ਉਹਨਾਂ ਦੀ ਆਪਾਂ ਮਦਦ ਵੀ ਕਰਨੀ। ਜਿਹੜੇ ਜਿਹੜੇ ਬੰਦੇ ਚੋਣ ਲੜਨਗੇ ਰਲ ਮਿਲ ਕੇ ਤਿੰਨ ਤਿੰਨ ਚਾਰ ਚਾਰ ਪਿੰਡ ਹੈ, ਕਿੰਨੇ ਕੁ ਖਰਚ ਕਰਨਾ, ਗਲਤ ਖਰਚਾ ਕਰੋ ਹੀ ਨਾ, ਕਰਾਓ ਹੀ ਨਾ, ਨਾ ਕਰੋ ਗਲਤ ਖਰਚਾ ਨਾ ਕਰਾਓ, ਤੇ ਥੋੜੇ ਥੋੜੇ ਨਾਲ ਚੱਲ ਜੂਗਾ ਕੰਮ, ਹੋ ਜੂਗਾ ਵਧੀਆ। ਨਾਲ ਜਿਹੜੇ ਬੰਦੇ ਜਿੱਤ ਗਏ ਉਹ ਤਾਂ ਜਿੱਤ ਗਏ, ਠੀਕ ਹੈ, ਜਿਹੜੇ ਜਿੱਤ ਗਏ ਸ਼ਾਬਾਸ਼, ਵਧੀਆ, ਵਧਾਈਆਂ ਨੂੰ ਜਿਹੜੇ ਜਿੱਤ ਗਏ। ਜੇ ਕੋਈ ਹਾਰ ਵੀ ਗਿਆ, ਮੰਨ ਲਓ ਇੱਕ ਦੋ ਬੰਦੇ ਹਾਰ ਵੀ ਗਏ, ਉਹਨਾਂ ਨੂੰ ਵੀ ਜਦੋਂ ਸਰਕਾਰ ਆਊਗੀ ਕਿਤੇ ਨਾ ਕਿਤੇ ਲਾ ਦਿਆਂਗੇ। ਇਹ ਨਹੀਂ ਵੀ ਵਿਚਾਰੇ ਹੁਣ ਲੜਨ ਔਖੇ ਵੇਲੇ ਤੇ ਮੁੜ ਕੇ ਉਹਨਾਂ ਨੂੰ ਆਪਾਂ ਲਾਈਏ ਨਾ ਕਿਤੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਜਦੋਂ ਕੋਆਪਸ਼ਨ ਕਰਨੀ ਹੋਈ ਉਹਨਾਂ ਨੂੰ ਵੀ ਸਭ ਤੋਂ ਪਹਿਲਾਂ ਪਹਿਲ ਉਹਨਾਂ ਨੂੰ ਦੇਵਾਂਗੇ ਹਾਰਨ ਵਾਲਿਆਂ ਨੂੰ। ਇਹ ਵੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿਹੜੇ ਬੰਦੇ ਹਾਰ ਜਾਣਗੇ ਕਿਸੇ ਕਾਰਨ ਕਰਕੇ, ਪਹਿਲ ਉਹਨਾਂ ਨੂੰ ਦੇਵਾਂਗੇ। ਜਿਹੜੇ ਹੁਣ ਡਰਦੇ ਮਾਰੇ ਲੜਦੇ ਹੀ ਨਹੀਂ, ਉਹਨਾਂ ਦੀ ਕਾਹਦੀ ਪਹਿਲ ਹੈ? ਪਹਿਲ ਤਾਂ ਫਿਰ ਉਹਦੀ ਆਊ ਨਾ ਜਿਹੜਾ ਲੜਿਆ ਇਲੈਕਸ਼ਨ ਲੜਿਆ ਤੇ ਲੜ ਕੇ ਮੈਦਾਨ 'ਚ ਲੜਿਆ, ਚਲੋ ਹਾਰ ਗਿਆ ਤਾਂ ਫਿਰ ਵੀ ਕੋਈ ਫਰਕ ਨਹੀਂ ਪੈਂਦਾ, ਹਾਰਾਂ ਜਿੱਤਾਂ ਤਾਂ ਹੁੰਦੀਆਂ ਰਹਿੰਦੀਆਂ ਨੇ। ਸਾਹਿਬ ਮੈਂ ਵੀ ਹਾਰ ਜਾਂਦਾ, ਬਾਦਲ ਸਾਹਿਬ ਵੀ ਹਾਰ ਗਏ, ਏਡੇ ਵੱਡੇ ਲੀਡਰ ਸੀ। ਸੋ ਇਸ ਕਰਕੇ ਤਕੜੇ ਹੋ ਕੇ ਸਾਰੇ ਜਿਹੜੀ ਚੋਣ ਆਪਾਂ ਇਹ ਸਾਰੇ ਲੜਦੇ ਆ, ਇਹਦੇ 'ਚ ਕੋਈ ਕਮੀ ਨਹੀਂ ਰਹਿਣ ਦੇਣੀ, ਕੋਈ ਕਮੀ ਨਹੀਂ ਰਹੂਗੀ ਕਿਸੇ ਗੱਲੋਂ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ। ਅੱਜ ਵੀ ਸਭ ਤੋਂ ਜ਼ਿਆਦਾ ਜਿਹੜੀਆਂ ਅਨਾਜ ਮੰਡੀਆਂ ਉਹ ਆਪਣੇ ਹਲਕੇ 'ਚ ਨੇ। 40 ਪਿੰਡ ਹੈ ਯਾਰ, 35 ਅਨਾਜ ਮੰਡੀਆਂ ਨੇ ਆਪਣੇ ਹਲਕੇ 'ਚ। 40 ਕਿਤੇ ਨਹੀਂ ਪੰਜਾਬ 'ਚ 35 ਅਨਾਜ ਮੰਡੀਆਂ ਹਲਕੇ ਵਾਈਜ਼। ਜਿੱਥੇ ਸਕੂਲ ਹੈ 40 ਪਿੰਡ ਹੈ, 32 12ਵੀਂ ਦੇ ਸਕੂਲ ਹੈ, ਫਿਰ 10ਵੀਂ ਦੇ ਹੈ, ਫਿਰ 8ਵੀਂ ਦੇ ਹੈ, 2 ਕਾਲਜ ਨੇ, ਜਿਹੜੀ ਕੋਈ ਕਮੀ ਨਹੀਂ ਕਿਸੇ ਗੱਲ ਤੇ ਛੱਡੇ। ਵੱਡੇ ਵੱਡੇ ਪ੍ਰੋਜੈਕਟ ਆਪਾਂ ਇੱਥੇ ਲੈ ਕੇ ਆਏ, ਸਾਰੇ ਹਲਕੇ ਚੌੜੀਆਂ ਸੜਕਾਂ ਨੇ, 24 ਘੰਟੇ ਬਿਜਲੀ ਆਪਾਂ ਦਿੱਤੀ, ਉਦੋਂ ਖੇਤਾਂ 'ਚ ਵੀ ਦੇਤੀ ਤੁਹਾਨੂੰ, ਖੇਤਾਂ ਦੀਆਂ ਪਹੀਆਂ ਵੀ ਪੱਕੀਆਂ ਕਰਤੀਆਂ, ਜਿਹੜੀਆਂ ਕੋਈ ਰਹਿ ਗਈਆਂ ਤਾਂ ਹੁਣ ਕਰ ਦਿਆਂਗੇ, ਕੋਈ ਫਰਕ ਨਹੀਂ ਪੈਂਦਾ, ਹੁਣ ਕਰ ਲਾਂਗੇ। ਸੋ ਇਸ ਕਰਕੇ ਜੇ ਤਾਂ ਕਰਨੀਆਂ ਮੌਜਾਂ, ਜੇ ਤਾਂ ਕਰਨੀ ਹੈ ਚੌਧਰ, ਜੇ ਤਾਂ ਸਮਝਦੇ ਆ ਕਿ ਤੁਹਾਨੂੰ ਅਫਸਰ ਗਿਆ ਨੂੰ ਕਚਹਿਰੀਆਂ ਸਲੂਟ ਮਾਰਨ, ਫਿਰ ਤਾਂ ਤਕੜੇ ਹੋ ਜਾਓ ਹੁਣ ਸਾਲ ਭਰ, ਡਟ ਜਾਓ ਸਾਲ ਭਰ। ਜਿਹੜੇ ਰੁੱਸੇ ਆ ਮਨਾ ਲਓ ਯਾਰ, ਜਿਹੜੇ ਜਿਹੜੇ ਰੁੱਸੇ ਰੁੱਸੇ ਆ ਨਾ ਮਨਾ ਲਓ ਸਾਰਾ, ਕੋਈ ਫਰਕ ਨਹੀਂ ਪੈਂਦਾ ਹੁੰਦਾ, ਮਨਾ ਲਓ। ਐਵੇਂ ਨਾ ਸੋਚਿਆ ਕਰੋ ਜੇ ਫਲਾਨਾ ਆ ਗਿਆ ਪਤਾ ਨਹੀਂ ਮੇਰਾ ਹੀ ਨਾ ਨੰਬਰ ਘੱਟ ਜੇ। ਜੇ ਰਾਜ ਭਾਗ ਗਿਆ ਨੰਬਰ ਤਾਂ ਹੀ ਬਣਨਗੇ ਨਾ, ਜੇ ਰਾਜ ਭਾਗ ਹੀ ਲਾਇਆ ਨੰਬਰ ਕਾਹਦੇ ਨਾਲ ਬਣ ਜਾਣਗੇ?
ਰਾਜ ਭਾਗ ਤਾਂ ਤਾਂ ਹੀ ਆਊ ਜੇ ਲੋਕ ਜ਼ਿਆਦੇ ਹੋਣਗੇ ਆਪਣੇ ਨਾਲ, ਤੇ ਜੇ ਲੋਕ ਜ਼ਿਆਦੇ ਹੋਣਗੇ ਫਿਰ ਰਾਜ ਭਾਗ ਬਣ ਜੂ, ਫਿਰ ਤੁਹਾਡੀ ਵੀ ਟੌਰ ਬਣ ਜੂ। ਤੇ ਜੇ ਮੇਰੀ ਨਾ ਟੌਰ ਬਣੀ ਤੇ ਤੁਹਾਡੀ ਕਾਹਦੇ ਨਾਲ ਬਣ ਜੂ? ਸੋ ਇਸ ਕਰਕੇ ਲਿਆਓ, ਲਿਆਓ ਵੋਟਾਂ ਤੋਂ ਪਹਿਲਾਂ ਪਹਿਲਾਂ, ਅਸੈਂਬਲੀ ਵੋਟਾਂ ਤੋਂ ਪਹਿਲਾਂ ਪਹਿਲਾਂ ਜਿੰਨੇ ਆਉਣੇ ਚਾਹੁੰਦੇ ਆ ਹੁਣ ਲਿਆਓ, ਬਲਾਕ ਸੰਮਤੀ ਚ ਲਿਆਓ, ਜ਼ਿਲ੍ਹਾ ਪ੍ਰੀਸ਼ਦ ਚ ਲਿਆਓ। ਫਿਰ ਮੇਰੀ ਵੋਟਾਂ ਤੋਂ ਪਹਿਲਾਂ ਪਹਿਲਾਂ ਜਿੰਨੇ ਆਉਣੇ ਚਾਹੁੰਦੇ ਆ ਲਿਆਓ, ਸ਼ਾਬਾਸ਼ ਜੀ ਆਉਂਦੇ ਆ, ਉਹਨਾਂ ਦਾ ਮਾਨ ਸਤਿਕਾਰ ਕਰਾਂਗੇ ਪੂਰਾ, ਕੋਈ ਰੌਲੇ ਵਾਲੀ ਗੱਲ ਨਹੀਂ। ਪਰ ਵੋਟਾਂ ਤੋਂ ਬਾਅਦ ਨਹੀਂ। ਵੋਟਾਂ ਤੋਂ ਬਾਅਦ ਜਿੰਨਾ ਮਰਜ਼ੀ ਜ਼ੋਰ ਲਾਈ ਜਾਇਓ, ਇਹ ਜੀ ਮੇਰਾ ਰਿਸ਼ਤੇਦਾਰ ਹੈ, ਇਹ ਜੀ ਮੇਰਾ ਫਲਾਨਾ ਹੈ, ਇਹ ਮੇਰਾ ਧਿਉਂਕਾ ਦੇ ਰਿਸ਼ਤੇਦਾਰ ਹੈ, ਤਾਂ ਹੁਣ ਆ ਜੇ ਫਿਰ ਮੁੜ ਕੇ ਨਾ ਲਿਆਇਓ ਕਿਸੇ ਰਿਸ਼ਤੇਦਾਰ ਨੂੰ, ਕੋਈ ਲੋੜ ਨਹੀਂ ਕਿਸੇ ਰਿਸ਼ਤੇਦਾਰੀ ਦੀ। ਉਸ ਤੋਂ ਬਾਅਦ ਨਹੀਂ, ਵੋਟਾਂ ਤੋਂ ਬਾਅਦ ਤਾਂ ਆਪਾਂ ਲੈਣਾ ਹੀ ਨਹੀਂ ਕਿਸੇ ਨੂੰ, ਚਾਹੇ ਜੋ ਮਰਜ਼ੀ ਹੋਵੇ, ਭਾਵੇਂ ਕਿਸੇ ਦਾ ਰਿਸ਼ਤੇਦਾਰ ਹੋਵੇ, ਮਾਮਾ ਹੋਵੇ, ਫੁੱਫੜ ਹੋਵੇ, ਸਾਲਾ ਹੋਵੇ, ਭਣੋਈਆ ਹੋਵੇ, ਜੋ ਮਰਜ਼ੀ ਹੋਵੇ, ਫੇਰ ਨਹੀਂ। ਇਹ ਸੁਣ ਲਓ ਗੱਲ ਗੁਰੂ ਘਰ 'ਚ, ਫਿਰ ਮਤ ਲੈ ਕੇ ਆਇਓ ਮੇਰੇ ਕੋਲ, ਫਿਰ ਕੋਈ ਫਾਇਦਾ ਨਹੀਂ ਹੋਏਗਾ। ਮੈਂ ਲੈਣਾ ਨਹੀਂ, ਤੁਸੀਂ ਭਾਵੇਂ ਰਾਜੀ ਰਹੋ ਭਾਵੇਂ ਗੁੱਸੇ ਰਹੋ। ਹੁਣ ਲਿਆਓ ਜੇ ਰਿਸ਼ਤੇਦਾਰੀ ਕੰਮ ਕਰਦੀ ਹੈ ਤਾਂ ਹੁਣ ਕਰੇ ਕੰਮ। ਸੋ ਇਹ ਸਾਰੀਆਂ ਬੇਨਤੀਆਂ ਤੁਹਾਨੂੰ। ਸੋ ਤਕੜੇ ਹੋ ਕੇ ਜਿਹੜੀਆਂ ਇਲੈਕਸ਼ਨਾਂ, ਜ਼ੋਨ ਤੁਹਾਨੂੰ ਦੱਸਦਾ ਸਾਰਾ, ਦੋ ਜ਼ੋਨ ਨੇ, ਇਧਰਲਾ ਜ਼ੋਨ ਐਸਸੀ ਬੰਦੇ ਵਾਸਤੇ ਹੈ, ਜਲਾਲ ਵਾਲੇ ਬੈਠੇ ਆ, ਇਹਨਾਂ ਨੂੰ ਬੇਨਤੀ ਕਰਾਂਗੇ ਕਿ ਵੱਡਾ ਪਿੰਡ ਹੈ, ਐਸਸੀ ਜਿਹੜੀ ਸੀਟ ਹੈ ਇਹ, ਜੇ ਤੁਸੀਂ ਜਲਾਲ ਵਾਲੇ ਬੰਦਾ ਖੜਾ ਕਰ ਦਿਓ, ਆਪਾਂ ਸੌਖੇ ਜਿੱਤ ਜਾਂਗੇ, ਜਿੱਤਾਂਗੇ ਤਾਂ ਸਹੀ ਰਲ ਮਿਲ ਕੇ। ਤੁਸੀਂ ਬੰਦੇ ਵੀ ਤਕੜੇ ਆ ਸਾਰੇ, ਹਿੰਮਤ ਕਰ ਲਈਏ ਸਾਰੇ। ਸੋ ਇਧਰਲੇ ਪਾਸੇ ਆਪਾਂ ਇੱਧਰ ਆ ਕਰ ਲੈਂਦੇ ਹਾਂ, ਦੋ ਮਹਾਰਾਜ ਹੈ, ਜਸਪਾਲ ਸਿੰਘ ਬੈਠਾ ਜਿਹਨੇ ਪਿਛਲੀ ਵਾਰ ਜਿਹੜੀ ਸੀਟ ਭਾਲੀ ਹੈ, ਇਹ ਤਿੰਨ ਪਿੰਡਾਂ ਦੇ ਵਿੱਚੋਂ ਖੜੇ ਹੋ ਕੇ ਆਪਣਾ ਬੰਦਾ ਚੱਲ ਸਕਦਾ। ਇਹ ਰਾਏ ਕਰਕੇ ਜਿਹੜਾ ਵੀ ਫਿੱਟ ਆਉਂਦਾ ਸਾਰਿਆਂ ਨੂੰ, ਉਹ ਆਪਾਂ ਕਰ ਲੈਂਦੇ ਹਾਂ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੁਸੀਂ ਕਰਨੀਆਂ ਨੇ, ਛੇਤੀ ਕਰ ਦਿਓ। ਇਹਨਾਂ ਵਾਸਤੇ ਵੀ ਇੱਕ ਛੋਟੀ ਛੋਟੀਆਂ ਕਮੇਟੀਆਂ ਬਣਾ ਦਿੰਦੇ ਆ, ਜਿਵੇਂ ਭਗਤੇ ਵਾਲਾ ਪਾਸਾ ਹੈ, ਜ਼ੋਨ ਹੈ ਜਿਹੜਾ ਆਪਣਾ, ਇਧਰਲਾ ਜ਼ੋਨ ਕਿਹੜਾ, ਬੁਰਜ ਗਿੱਲ ਹੈ?
ਇੱਧਰਲਾ ਸ੍ਰੀ ਵਾਲਾ ਸਰ।
ਸ੍ਰੀ ਵਾਲਾ।
ਹਾਂਜੀ।
ਸ੍ਰੀ ਵਾਲੇ ਜ਼ੋਨ ਦੇ ਵਿੱਚ ਜਿਵੇਂ ਭਗਤੇ ਵਾਲੇ ਵਿਹਲੇ ਆ ਜ਼ਿਆਦੇ, ਆਪਣਾ ਮੋਹਨ ਜੀ ਹੈ, ਗਰੇਵਾਲ ਸਾਹਿਬ ਬੈਠੇ, ਸੁਖਜਿੰਦਰ ਹੈ, ਆਪਣਾ ਧੁੰਨਾ ਹੈਗਾ, ਇਹ ਫੁੰਮਣ ਹੈ ਆਪਣਾ ਮੈਂਬਰ ਸ਼੍ਰੋਮਣੀ ਕਮੇਟੀ ਹੈ, ਹੋਰ ਇੱਕ ਦੋ ਪਿੰਡਾਂ ਚੋਂ ਬੰਦੇ ਲਾ ਦਿਆਂਗੇ, ਇਹਨਾਂ ਦੀ ਕਮੇਟੀ ਬਣਾ ਦਿਆਂਗੇ। ਇਹ ਸਾਰੇ ਨਾਲ ਤਾਂ ਦਵਾ ਦਵ ਬੰਦੇ ਖੜੇ ਕਰ ਦੇਣਗੇ, ਨਾਲੇ ਮਦਦ ਕਰਨਗੇ, ਮੁੜ ਕੇ ਬਾਅਦ ਦੇ ਵਿੱਚ ਵੀ ਮਦਦ ਕਰਨਗੇ ਕਿ ਸਾਰੇ ਬਲਾਕ ਦੀ ਆਪਣਾ ਸਰਪੰਚ ਜਲਾਲ ਵਾਲਾ ਪੱਪੂ ਜੀ ਹੈ, ਇਹਨਾਂ ਨੂੰ ਲਾ ਲਾਂਗੇ, ਸ਼ੁਕਰ ਸਿੰਘ ਹੈ, ਪਰ ਇੱਕ ਤਾਂ ਗੁੱਡ ਜੀ ਹੈ, ਇਹਨਾਂ ਦੀ 7-8 ਬੰਦਿਆਂ ਦੀ ਕਮੇਟੀ ਬਣਾ ਦਿਆਂਗੇ। ਇਹ ਮਦਦ ਵੀ ਕਰਨਗੇ, ਫੇਰਾ ਤੋਰਾ ਵੀ ਕਰਨਗੇ, ਨਾਲ ਲੜਾਉਣਗੇ ਵੀ ਇਲੈਕਸ਼ਨ, ਤੇ ਨਾਲ ਜਿੱਥੇ ਕੋਈ ਖੜਾ ਕਰਨਾ ਜਾਂ ਬਿਠਾਉਣਾ, ਇਹ ਕੰਮ ਵੀ ਕਰ ਲਾਂਗੇ। ਇਵੇਂ ਜੀ ਕਿ ਇਧਰਲੇ ਪਾਸੇ ਹਰਿੰਦਰ ਜੀ ਹੈ ਮਹਾਰਾਜ ਤੋਂ, ਇਹਨਾਂ ਦਾ ਹੈਗਾ ਨਿਰਮਲ ਸਿੰਘ ਬੈਠਾ ਬੁਰਜ ਗਿੱਲ, ਫਿਰ ਮੇਜਰ ਸਿੰਘ ਨੰਬਰਦਾਰ ਹੈ, ਇਹਨਾਂ ਦੀ ਦੋ ਤਿੰਨ ਬੰਦੇ ਹੋਰ ਪਾ ਲਾਂਗੇ ਇਹਨਾਂ ਦੇ ਵਿੱਚ, ਇਹਨਾਂ ਦੀ ਇੱਕ ਕਮੇਟੀ ਉਧਰਲੇ ਪਾਸੇ ਬਣਾ ਦਿਆਂਗੇ, ਢਪਾਲੀ ਚੋਂ ਕੋਈ ਬੰਦੇ ਪਾ ਲਾਂਗੇ, ਕੁਝ ਆਪਾਂ ਘੰਡਾ ਬੰਦੇ ਪਾ ਲਾਂਗੇ, ਇਹਨਾਂ ਪਿੰਡਾਂ ਚੋਂ ਪਾ ਕੇ ਉੱਥੇ ਕਮੇਟੀ ਬਣਾ ਦਿਆਂਗੇ ਜਿਹੜੀ ਸਾਰਿਆਂ ਨੂੰ ਚੋਣ ਲੜਾਊਗੀ, ਉਸ ਜ਼ੋਨ ਦੇ ਵਿੱਚ ਵੀ ਚੋਣ ਲੜਾਊਗੀ ਬੈਠ ਕੇ।